ਲਓ ਵੀ ਮਿੱਤਰੋ, ਤੁਹਾਨੂੰ ਇੱਧਰ ਇੱਕ ਨਾ ਖੀਰੀਆਂ ਕੱਟੀਆਂ ਤੇ ਖੀਰੀਆਂ ਬੱਸੀਆਂ ਦਿਖਾ ਰਹੇ ਆ। ਬਾਈ ਬਹੁਤ ਸੋਹਣੀਆਂ ਕੱਟੀਆਂ ਤੇ ਖੀਰੀਆਂ ਬੱਸੀਆਂ ਲੈ ਕੇ ਆਏ ਨੇ ਤੇ ਕੱਲੀ ਕੱਲੀ ਡਿਟੇਲ ਲਵਾਂਗੇ, ਖੋਲ ਕੇ ਤੁਹਾਨੂੰ ਦਿਖਾਵਾਂਗੇ ਤੇ ਸਾਰਾ ਰਿਕਾਰਡ ਪੁੱਛਾਂਗੇ ਬਾਈ ਹੁਣ ਤਾਂ ਕਿੰਨੀ ਏਜ ਆ ਤੇ ਕੀ ਮੁੱਲ ਕਰਦਾਗਾ। ਤੇ ਕਰੋ ਚੈੱਕ ਕਰਾ। ਤੇ ਤਿੰਨ ਬੱਸੀਆਂ ਨੇ, ਤਕਰੀਬਨ ਚਾਰ ਕੱਟੀਆਂ ਨੇ। ਲੈ ਵੀਰੇ, ਕੱਲੀ ਕੱਲੀ ਖੋਲ ਲਾ ਹੁਣ, ਜਿਹੜੀ ਮਰਜ਼ੀ ਪਹਿਲਾਂ ਖੋਲ ਲਾ। ਤੇ ਸਭ ਤੋਂ ਪਹਿਲਾਂ ਛੋਟੀ ਬੱਸੀ ਦਿਖਾ ਰਿਹਾ ਤੁਹਾਨੂੰ। ਤੇ ਆਹ ਕਰੋ ਚੈੱਕ ਕਰਾ, ਫੇਸ ਕੁਆਲਿਟੀ ਦੇਖੋ ਕਰਾਂ ਤੇ ਕੱਦ ਕਾਠ ਦੇਖੋ ਕਰਾਂ। ਛੋਟੀ ਜੀ ਆ, ਕੱਦ ਕਾਠ ਵੀ ਠੀਕ ਠਾਕ ਆ ਤੇ ਥਣ ਥੁਣ ਵੀ ਵਧੀਆ ਨੇ, ਚਾਰੇ ਥਣ ਨੇ। ਤੇ ਇਹਦੀ ਏਜ ਊਜ ਪੁੱਛਦੇ ਆ ਬਾਈ ਉਹਨਾਂ ਤੋਂ। ਤੇ ਤਿੰਨੇ ਬੱਸੀਆਂ ਖੋਲ ਦੇ ਵੀਰੇ, ਪਹਿਲਾਂ ਆਪਾਂ ਤਿੰਨਾਂ ਦੀ ਇਕੱਠੀ ਡਿਟੇਲ ਲੈ ਲਾਂਗੇ, ਫਿਰ ਤਿੰਨਾਂ ਦਾ ਇਕੱਠੀਆਂ ਦਾ ਬਾਈ ਪੁੱਛਾਂਗੇ ਆਪਾਂ ਡਿਟੇਲ ਤੇ ਕਿੰਨੀ ਏਜ ਦੀਆਂ ਨੇ।
ਇਹ ਬਾਈ ਹਜ਼ਾਰ ਬਾਈ।
ਤੇ ਇੱਕ ਆਹ ਦਿਖਾ ਰਹੇ ਆਂਗੇ, ਆਹ ਦੇਖੋ ਕਰਾ, ਕੱਦ ਕਾਠ ਕਰੋ ਚੈੱਕ ਇਹਦਾ, ਦੇਖੋ ਕਰਾ ਥਣ ਥੁਣ ਦੇਖੋ ਕਰਾ, ਬਿੱਥੀ ਵਾਲੇ ਥਣ ਲੱਗੇ ਨੇ। ਤੇ ਚਲਾ ਕੇ ਦਿਖਾਉਣੇ ਆ ਤੁਹਾਨੂੰ। ਦੇਖੋ ਤੁਰਦੀ ਕਰਾ ਚੈੱਕ ਕਰੋ, ਕੱਦ ਕਾਠ ਠੀਕ ਆਗਾ, ਬੇਲ ਬੁਲ ਵੀ ਵਧੀਆ ਆ ਗਈ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਸੋਹਣੀ ਆ ਤੇ ਕੱਦ ਕਾਠ ਦੀ ਵੀ ਠੀਕ ਆ। ਤੇ ਇੱਧਰ ਆ ਤੀਜੀ ਬੱਸੀ ਆ, ਤੀਜੀ ਬੱਸੀ ਵੀ ਤੁਹਾਨੂੰ ਖੋਲ ਕੇ ਦਿਖਾਉਣੇ ਆਂਗੇ। ਆ ਤੀਜੀ ਬੱਸੀ ਆ ਤੇ ਇਹਦਾ ਵੀ ਕੱਦ ਕਾਠ ਕਰਾ ਚੈੱਕ ਕਰੋ ਤੇ ਥਣ ਤੁਸੀਂ ਇਹਦੇ ਵੀ ਦੇਖ ਸਕਦੇ ਹੋ, ਚਾਰੇ ਥਣ ਨੇ, ਬਿੱਥੀ ਵਾਲੇ ਥਣ ਇਹਦੇ ਵੀ ਲੱਗੇ ਨੇ, ਚਾਰੇ ਥਣ। ਤੇ ਕੱਦ ਕਾਠ ਇਹਦਾ ਵੀ ਠੀਕ ਠਾਕ ਆ, ਵਧੀਆ, ਫੇਸ ਕੁਆਲਿਟੀ ਵੀ ਸੋਹਣੀ ਆ ਇਹਦੀ। ਤੇ ਤਿੰਨਾਂ ਦੀ ਆਪਾਂ ਪੁੱਛ ਲੈਣਾ ਡਿਟੇਲ ਬਾਈਆਂ ਤੋਂ ਤੇ ਕੀ ਡਿਟੇਲ ਆ ਇਹਦੀ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਤਿੰਨੇ ਬੱਸੀਆਂ ਹੈ, ਜਿਹੜੀ ਸਭ ਤੋਂ ਪਹਿਲਾਂ ਤੋਰ ਕਰਾਈ ਆ ਛੋਟੀ, ਉਹਦੀ ਕਿੰਨੀ ਏਜ ਆ ਗਈ?
ਹਾਂਜੀ, ਉਹ ਵੀਰੇ ਚਾਰ ਕੁ ਮਹੀਨਿਆਂ ਦੀ ਆ।
ਚਾਰ ਮਹੀਨਿਆਂ ਦੀ ਆ ਉਹ।
ਹਾਂਜੀ।
ਠੀਕ ਆ, ਤੇ ਉਹ ਰਿਕਾਰਡ ਵਾਲੀ ਆ ਜਾਂ ਉਦਾਂ ਹੀ ਨਾਰਮਲ ਹੀ ਆ?
ਨਹੀਂ, ਨਾਰਮਲ ਹੀ ਆ ਜੀ।
ਠੀਕ ਆ, ਤੇ ਕੀ ਮੁੱਲ ਰੱਖਿਆ ਉਹਦਾ?
ਨੌ ਹਜ਼ਾਰ ਜੀ।
ਨੌ ਹਜ਼ਾਰ ਮੁੱਲ ਰੱਖਿਆ। ਦੇਣ ਲੈਣ ਵਾਲੀ ਗੱਲ?
ਬਸ ਹਜ਼ਾਰ ਘੱਟ ਛੱਡ ਦਿਆਂਗੇ ਜੀ।
ਜਾਣੀ ਅੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਠੀਕ ਆ, ਜਾਣੀ ਕਿੰਨੇ ਨੌ ਮਹੀਨਿਆਂ ਦੀ ਆ?
ਹਾਂਜੀ, ਨਹੀਂ ਜੀ, ਚਾਰ ਮਹੀਨੇ ਦੀ।
ਚਾਰ ਮਹੀਨਿਆਂ ਦੀ ਆ, ਨੌ ਹਜ਼ਾਰ ਮੁੱਲ ਰੱਖਿਆ ਜਾਣੀ।
ਹਾਂਜੀ।
ਠੀਕ ਆ ਜੀ। ਤੇ ਜਿਹੜੀ ਆ ਦੂਜੀ ਦਿਖਾਈ ਸੀਗੀ ਵੱਡੇ, ਇਹਦੀ ਕਿੰਨੀ ਏਜ ਆ ਜੀ?
ਹਾਂ ਹਾਂਜੀ। ਇਹ ਹੈਗੀ ਹੈ ਡੇਢ ਕੁ ਸਾਲ ਦੀ ਹੈ ਜੀ।
ਇਹ ਡੇਢ ਸਾਲ ਦੀ ਆ ਗਈ।
ਹਾਂਜੀ।
ਇਹ ਤਾਂ ਫਿਰ ਗੱਭਣ ਹੋਣ ਤੇ ਥੋੜੇ ਟਾਈਮ ਰਹਿੰਦਾ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਮੁੱਲ ਕੀ ਰੱਖਿਆ?
ਇਹਦਾ ਮੁੱਲ ਹੈ ਉਨੱਤੀ ਹਜ਼ਾਰ ਰੁਪਈਆ।
ਠੀਕ ਆ, ਇਹ ਹਜੇ ਖੀਰੀ ਆ।
ਹਾਂਜੀ।
ਇਹ ਉਨੱਤੀ ਹਜ਼ਾਰ ਦੀ ਖੀਰੀ ਆ ਜੀ। ਇਹਦਾ ਮੁੱਲ ਆਪਣਾ ਕਿੰਨਾ ਲੈਣ ਦੇਣ ਹੋ ਜਾਊਗਾ?
ਬਸ ਜੀ, ਪੰਜ ਸੌ ਰੁਪਏ ਛੋੜ ਦੇ ਕਰਾਂਗੇ।
ਜਾਣੀ ਜਸ ਨੋ ਹੀ ਆ ਬਸ ਇੰਨੇ ਕੁ ਦੀ।
ਹਾਂਜੀ।
ਠੀਕ ਆ। ਤੇ ਜਿਹੜੀ ਆਪਾਂ ਤੀਜੇ ਵੀ ਆ, ਤੀਜੇ ਤੇ ਦਿਖਾਈਏ ਨੰਬਰ ਤੇ, ਇਹਦਾ ਕੀ ਰਿਕਾਰਡ ਆ?
ਹਾਂਜੀ। ਇਹ ਸਟਾਕੀ ਵੱਛੀ ਹੈ ਜੀ।
ਇਹ ਸਟਾਕੀ ਦੀ ਹੈਗੀ।
ਹਾਂਜੀ।
ਠੀਕ ਆ। ਤੇ ਇਹਦੀ ਕਿੰਨੀ ਏਜ ਆ?
ਇਹਦੀ ਗਿਆਰਾਂ ਕੁ ਮਹੀਨੇ ਹੋਈ ਹੈ, ਹੀਟ ਕੱਢੀ ਵੀ ਇਹਦੀ।
ਇੱਕ ਹੀਟ ਕੱਢਦੀ ਨੇ, ਗਿਆਰਾਂ ਮਹੀਨੇ ਹੋ ਗਏ ਇਹ।
ਹਾਂਜੀ।
ਗਾਹਾਂ ਲੀਡ ਨੂੰ ਯਾਨੀ ਗੱਭਣ ਸੌ ਪਰਸੈਂਟ ਹੋ ਜਾਣੀ ਹਨਾ।
ਹਾਂਜੀ ਹਾਂਜੀ।
ਇੱਕ ਹੀਟ ਆਪਾਂ ਲੰਘਾਤੀ।
ਹਾਂਜੀ।
ਤੇ ਇਹਦਾ ਕੀ ਮੁੱਲ ਕੀ ਰੱਖਿਆ?
ਇਹਦਾ ਮੁੱਲ ਲੈਣ ਦੇਣੀ ਹੈ ਜੀ ਸਾਢੇ ਛੱਬੀ ਹਜ਼ਾਰ ਰੁਪਈਆ।
ਸਾਢੇ ਛੱਬੀ ਹਜ਼ਾਰ ਦੀ ਦੇਣੀ ਆ, ਲੈਣ ਦੇਣੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਵੀਰੇ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਪਰਮਿੰਦਰ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਮਾਣੂਕੇ ਗਿੱਲ।
ਹਾਂਜੀ, ਠੀਕ ਆ ਜੀ। ਠੀਕ ਆ ਜੀ, ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਇੱਕ ਛਿਆਸੀ ਨੌ ਛਿਆਨਵੇਂ।
ਰਿਪੀਟ ਕਰ ਦਿਓ ਜੀ।
ਬਾਹਠ ਅੱਠ ਸੌ ਇੱਕ ਛਿਆਸੀ ਨੌ ਛਿਆਨਵੇਂ।
ਠੀਕ ਆ ਜੀ, ਧੰਨਵਾਦ ਵੀਰੇ। ਲਓ ਜੀ, ਆ ਤਿੰਨੇ ਬੱਸੀਆਂ ਦੇ ਵਿੱਚੋਂ ਜੇ ਵੀ ਕੋਈ ਵੀ ਬੱਸੀ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ ਪ੍ਰੋਪਰ ਤੁਹਾਨੂੰ, ਬਾਈ ਨਾਲ ਕਰ ਲਿਓ ਸੰਪਰਕ। ਲਓ ਜੀ, ਬਾਈ ਹੁਣੀ ਇੱਧਰ ਖੀਰੀਆਂ ਕੱਟੀਆਂ ਲੈ ਕੇ ਆਏ ਨੇ। ਇੱਕ, ਦੋ, ਤਿੰਨ, ਚਾਰ ਕੱਟੀਆਂ ਲੈ ਕੇ ਆਏ ਨੇ ਬਾਈ ਹੁਣੀ, ਤੇ ਸਾਰਿਆਂ ਦੀ ਲਵਾਂਗੇ ਡਿਟੇਲ ਆਪਾਂ, ਕਿੰਨੀ ਏਜ ਦੀਆਂ ਨੇ, ਖੀਰੀਆਂ ਨੇ, ਕਿਵੇਂ ਆ। ਤੇ ਤੁਸੀਂ ਦੇਖ ਸਕਦੇ ਹੋ ਚਾਰ ਕੱਟੀਆਂ ਨੇ, ਆਹ ਵੱਡੀ ਆ ਗਈ, ਤਿੰਨ ਛੋਟੀਆਂ ਨੇ। ਤੇ ਬਾਈ ਹੁਣ ਤਾਂ ਆਪਾਂ ਪੁੱਛਦੇ ਹਾਂ ਸਾਰੀਆਂ ਦਾ ਡਿਟੇਲ, ਕਿੰਨੀ ਏਜ ਦੀਆਂ ਨੇ ਇਹ। ਤੇ ਬਾਈ ਜਿਹੜੀ ਆ ਪਹਿਲੀ ਬੱਸੀ ਆਹ ਕੱਟੀ ਆ ਗਈ, ਇਹ ਕਿੰਨੀ ਏਜ ਦੀ ਆ ਗਈ?
ਹਾਂਜੀ। ਇਹ ਲਗਭਗ ਸਾਲ ਦੀ ਕੱਟੀ ਹੈ ਜੀ।
ਇੱਕ ਸਾਲ ਦੀ ਕੱਟੀ ਆ ਇਹ।
ਹਾਂਜੀ।
ਠੀਕ ਆ, ਹਜੇ ਤਾਂ ਖੀਰੀਆਂ ਨੇ ਦੰਦੋ ਹਨਾ ਫਿਰ।
ਹਾਂਜੀ ਹਾਂਜੀ। ਕੀ ਹੈ ਇਹਦਾ ਲੈਣ ਦੇਣ ਇੱਕੀ ਹਜ਼ਾਰ ਰੁਪਈਆ ਜੀ।
ਠੀਕ ਆ, ਕੀ ਮੁੱਲ ਕਰਿਆ ਇਹਦਾ? ਇੱਕੀ ਹਜ਼ਾਰ ਰੁਪਇਆ ਜਸ ਨੂੰ ਹੀ ਆ।
ਹਾਂਜੀ।
ਮਾਨਤਨ ਹੋਊ ਮਾੜਾ ਮੋਟਾ ਕਿ ਨਹੀਂ?
ਬਸ ਛੋਟ ਛੱਪਾ ਹੀ ਹੋਊਗਾ ਜੀ।
ਸੋੜ ਸੱਪਾ ਹੀ ਹੋਊਗਾ।
ਹਾਂਜੀ।
ਠੀਕ ਆ। ਤੇ ਜਿਹੜੀ ਵੀਰੇ ਦੂਜੇ ਨੰਬਰ ਵਾਲੀ ਆ ਕੱਟੀ, ਇਹਦੀ ਕੀ ਏਜ ਆ?
ਇਹ ਕੱਟੀ ਡੇਢ ਸਾਲ ਦੀ ਹੈ ਜੀ।
ਇਹ ਡੇਢ ਸਾਲ ਦੀ ਆ, ਇਹ ਵੀ ਦੰਦੋਂ ਖੀਰੀ ਆ ਹਨਾ।
ਹਾਂਜੀ, ਚਾਰ ਹੀ ਥਣ ਆ ਜੀ ਇਹਦੇ।
ਚਾਰੇ ਥਣ ਨੇ ਇਹਦੇ ਵੀ, ਤੇ ਚਾਰੇ ਥਣ ਨੇ, ਬਿੱਥੀ ਵਾਲੇ ਥਣ ਨੇ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਮੁੱਲ ਕੀ ਰੱਖਿਆ ਵੀਰੇ?
ਇਹ ਲੈਣ ਦੇਣ ਚੌਵੀ ਹਜ਼ਾਰ ਰੁਪਈਆ ਜੀ।
ਇਹ ਲੈਣ ਦੇਣ ਚੌਵੀ ਨਾਲ ਚੌਵੀ ਆ, ਯਾਨੀ ਜੱਸ ਨੂੰ ਹੀ ਇਹਦੀ ਵੀ।
ਹਾਂਜੀ ਹਾਂਜੀ
ਠੀਕ ਆ। ਤੇ ਜਿਹੜੀ ਆ ਵੱਡੇ ਕੱਦ ਦੀ ਆ, ਇਹਦੀ ਕਿੰਨੀ ਏਜ ਆ ਗਈ?
ਹਾਂਜੀ। ਇਹ ਲਗਭਗ ਦੋ ਕੁ ਸਾਲ ਦੇ ਕਰੀਬ ਹੈ ਜੀ।
ਇਹਦੀ ਦੋ ਸਾਲ ਦਾ।
ਹਾਂਜੀ
ਇਹ ਫਿਰ ਗੱਭਣ ਗੁੱਭਣ ਹੋਣ ਦਾ ਚਾਂਸ ਹੋਊ ਹੁਣ,
ਹਾਂਜੀ, ਤਾਰਾਂ ਕਰਕੇ ਹਟ ਗਈ ਜੀ।
ਤਾਰਾ ਕਰਕੇ ਹਟ ਗਈ ਜਾਣੀ।
ਹਾਂਜੀ
ਠੀਕ ਆ, ਜਾਣੀ ਇੱਕ ਰਿਪੀਟ ਲੰਘਾਤੀ ਆਪਾਂ, ਰਿਪੀਟ ਕਰਤੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਦੋ ਸਾਲ ਦੀ ਆ, ਤੇ ਇਹਦਾ ਮੁੱਲ
ਇਹਦਾ ਮੁੱਲ ਤਰਤਾਲੀ ਹਜ਼ਾਰ ਰੁਪਈਆ ਲੈਣ ਦੇਣੀ ਜੀ।
ਤਰਤਾਲੀ ਹਜ਼ਾਰ ਲੈਣ ਦੇਣੀ ਆ ਇਹਦਾ ਵੀ।
ਹਾਂਜੀ ਹਾਂਜੀ।
ਇਹ ਵੀ ਖੀਰੀ ਆ ਜੀ ਦੰਦੋ ਹਨਾ। ਠੀਕ ਆ, ਮਾਨਤਾਨ ਦਾ ਹੋ ਜੂ ਸਾਰੀਆਂ ਦੇ ਵਿੱਚੋਂ ਹਨਾ, ਛੋਟ ਛੱਪਾ ਹੋ ਜੂਗਾ।
ਹਾਂ, ਬਸ ਛੋਟ ਛੱਪਾ ਹੋ ਜੂਗਾ ਜੀ।
ਤੇ ਜਿਹੜੀ ਆ ਚੌਥੇ ਨੰਬਰ ਤੇ ਆ,
ਹਾਂਜੀ।
ਇਹਦੀ ਕਿੰਨੀ ਏਜ ਆ ਜੀ?
ਇਹ ਵੀ ਬਸ ਸਾਲ ਤੋਂ ਮਹੀਨਾ ਘੱਟ ਹੈ ਜੀ।
ਇਹ ਤੋਂ ਸਾਲ ਤੋਂ ਜਾਣੀ ਗਿਆਰਾਂ ਮਹੀਨਿਆਂ ਦੀ ਆ ਇਹ।
ਹਾਂਜੀ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਜੀ ਉੱਨੀ ਹਜ਼ਾਰ ਰੁਪਈਆ।
ਇਹਦਾ ਉੱਨੀ ਹਜ਼ਾਰ ਆ। ਇਹ ਕਿੰਨੇ ਦੀ ਹੋ ਜੂਗੀ?
ਬਸ ਛੋਟ ਹੀ ਕਰਾਂਗੇ ਜੀ ਕੋਈ ਬਾਹਲਾ।
ਜਾਣੀ ਸੋਟ ਸੱਪਾ ਹੀ ਆ, ਜਾਣੀ ਜਾਣੀ ਫਿਕਸ ਦੇ ਮੁੱਲ ਨੇ, ਜਾਣੀ ਬਾਹਲੇ ਵੱਡੇ ਮੁੱਲ ਨਹੀਂ ਹੈਗੇ ਆਪਣੇ।
ਹਾਂਜੀ। ਹਾਂ ਹਾਂਜੀ ਹਾਂਜੀ।
ਠੀਕ ਆ। ਤੇ ਨੰਬਰ ਬੋਲ ਦਿਓ ਵੀਰੇ ਆਪਣੇ ਕੇਰਾਂ।
ਬਾਹਠ ਅੱਠ ਸੌ ਇੱਕ ਛਿਆਸੀ ਨੌ ਛਿਆਨਵੇਂ।
ਹਾਂਜੀ, ਠੀਕ ਹੈ। ਤੇ ਐਡਰੈਸ ਬੋਲ ਦਿਓ ਕੇਰਾਂ ਇੱਕ ਵਾਰੀ ਹੋਰ।
ਐਡਰੈਸ ਮਾਣੂਕੇ ਗਿੱਲ ਪਿੰਡ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਠੀਕ ਆ ਜੀ। ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਆ ਜਾਂ ਘਰ ਦੀ ਘਰ ਹੀ ਰੱਖੇ ਹੋਏ ਆ?
ਨਹੀਂ, ਵਪਾਰ ਦਾ ਕੰਮ।
ਵਪਾਰ ਦਾ ਕੰਮ ਆ। ਘਰੇ ਕਿੰਨੇ ਕੁ ਪਸ਼ੂ ਹੁੰਦੇ ਨੇ?
ਹਾਂਜੀ, ਘਰੇ ਹਰ ਵਕਤ ਹੁੰਦੀਆਂ ਪੰਜ ਸੱਤ ਕੱਟੀਆਂ ਜੀ।
ਪੰਜ ਸੱਤ ਕੱਟੀਆਂ ਤੇ ਬੱਸੀਆਂ?
ਵਿੱਚ ਪੰਜ ਸੱਤ ਵੱਛੀਆਂ ਹੁੰਦੀਆਂ ਜੀ।
ਪੰਜ ਸੱਤ ਬੱਸੀਆਂ ਆਉਂਦੀਆਂ। ਠੀਕ ਮੁੱਲ ਦੀਆਂ ਹੁੰਦੀਆਂ ਨੇ ਕਿ ਉੱਚੇ ਭਾਅ ਦੀਆਂ ਵੀ ਹੁੰਦੀਆਂ ਨੇ?
ਜਮਾਂ ਜਾਇਜ਼ ਮੁੱਲ ਦਾ ਹੁੰਦਾ ਜੀ।
ਠੀਕ ਹੈ ਜੀ, ਘਰੋਂ ਵੀ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਹਾਂਜੀ।
ਸਪੈਸ਼ਲ ਕੱਟੀਆਂ ਤੇ ਬੱਸੀਆਂ ਦਾ ਕੰਮ ਆ ਆਪਣਾ।
ਹਾਂਜੀ।
ਠੀਕ ਆ, ਧੰਨਵਾਦ ਵੀਰੇ।
ਓਕੇ।
ਤੇ ਲਓ ਜੀ, ਆ ਜਿਹੜੇ ਬੱਸੀਆਂ ਨੇ ਤੇ ਕੱਟੀਆਂ ਤੇ ਬੱਸੀਆਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਆਉਣਾ ਨਗ ਤੇ ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ, ਬਾਈ ਨਾਲ ਕਰ ਲਿਓ ਸੰਪਰਕ। ਇੱਕ ਆਹ ਬੱਸੀ ਦੇਖੋ ਬਾਈ, ਤੇ ਸ਼ਿੰਗਾਰ ਕੇ ਲਿਆਇਆ ਬਾਈ ਬਹੁਤ ਵਧੀਆ। ਤੇ ਪੁੱਛਾਂਗੇ ਬਾਈ ਨੂੰ ਕਿੰਨੀ ਏਜ ਊਜ ਹੈ ਇਹਦੀ। ਪਹਿਲਾਂ ਥਣ ਥੁਣ ਚੈੱਕ ਕਰ ਲਿਓ ਇਹਦੇ। ਤੇ ਥਣ ਥੁਣ ਮੋਟੇ ਥਣ ਲੱਗਣੇ, ਬਿੱਥੀ ਵਾਲਾ ਥਣ ਆ। ਦੇਖੋ ਕਰਾ ਚੈੱਕ ਕਰੋ, ਡੱਬੀ ਐਚ ਐਫ ਦੀ। ਬਾਈ ਕਿੰਨੀ ਏਜ ਆ ਇਹਦੀ?
ਇਹਦੀ ਵੀਰੇ ਬਾਈ ਹਜ਼ਾਰ ਰੁਪਈਆ।
ਬਾਈ ਹਜ਼ਾਰ ਆ। ਏਜ ਕਿੰਨੀ ਆ?
ਇਹ ਤੇਰੇ ਇੱਕ ਮਿੰਟ ਕਿੱਥੇ
ਹੋਊਗੀ ਡੇਢ ਸਾਲ ਦੀ ਕਿ ਨਹੀਂ?
ਨਹੀਂ, ਡੇਢ ਸਾਲ ਤੋਂ ਤਾਂ ਘੱਟ ਹੀ ਆ।
ਘੱਟ ਹੀ ਆ ਸਾਲ ਦੀ।
ਹਾਂ, ਹੈਗੀ ਆ ਤਾਂ।
ਸਾਲ ਦੀ ਤਾਂ ਹੋਊਗਾ ਨਾ?
ਹਾਂ, ਸਾਲ ਦੀ ਤਾਂ।
ਸਾਲ ਦੀ ਜਾਂ ਪੰਦਰਾਂ ਪੰਦਰਾਂ ਮਹੀਨਿਆਂ ਦੀ ਹੋਊ ਬਾਈ, ਡੇਢ ਸਾਲ ਸਵਾ ਸਵਾ ਕੁ ਸਾਲ ਦੇ ਵਿੱਚ ਆ। ਨੰਬਰ ਬੋਲ ਦੇਗਾ? ਨੰਬਰ
ਇਹ ਕਿੰਨੇ ਦੀ ਹੋ ਜੂ ਇਹ?
ਨੰਬਰ ਬਾਈ ਨੰਬਰ।
ਨੰਬਰ ਮੇਰਾ ਹੈਗਾ ਅਠਾਸੀ ਸੱਤ ਉਨੱਤੀ ਪਚਵੰਜਾ ਛੇ ਸਤਾਨਵੇਂ।
ਠੀਕ ਆ, ਕਿੰਨੇ ਦੀ ਬ- ਬ- ਬਣ ਜੂਗੀ?
ਬਣ ਜੂਗੀ ਇਹਦਾ ਵੀਰੇ, ਹੁਣ ਤੂੰ ਦੱਸ ਦੇ ਬਾਕੀ।
ਨਹੀਂ, ਮੈਂ ਤਾਂ ਵੀਡੀਓ ਬਣਾਉਣੀ ਆ, ਤੂੰ ਦੱਸ ਦੇ।
ਬਣ ਨੂੰ ਤਾਂ ਹੁਣ ਸਤਾਰਾਂ ਅਠਾਰਾਂ ਦੀ ਬਣ ਜਾਣੀ ਆ।
ਸਤਾਰਾਂ ਅਠਾਰਾਂ ਦੀ ਬਣ ਜਾਣੀ ਆ।
ਹਾਂ, ਮਾ ਇੱਕ ਵੀਹ ਨਾ ਇੱਕ ਬਾਈ, ਹਾਂ ਬਾਈ ਹਜ਼ਾਰ।
ਕਿੰਨਾ ਮੰਗਦਾ? ਬਾਈ ਹਜ਼ਾਰ ਮੰਗਦਾ, ਯਾਨੀ ਬਾਈ ਕਹਿੰਦਾ ਸਤਾਰਾਂ ਕੁ ਦੀ ਬਣ ਜੂਗੀ, ਬਾਈ ਹਜ਼ਾਰ ਮੰਗਦਾ। ਬਾਕੀ ਤੁਸੀਂ ਬਾਈ ਤੇ ਫੋਨ ਤੇ ਗੱਲ ਕਰ ਲਿਓ ਬਾਈ ਨਾਲ, ਬਾਈ ਵੀ ਦੇ ਦੂਗਾ ਸੌਂਗਾ, ਪੰਦਰਾਂ ਪੰਦਰਾਂ ਵੀ ਦੇ ਦੂਗਾ। ਬਾਕੀ ਤੁਸੀਂ ਬੱਸੀ ਦੇਖ ਲਓ। ਤੇ ਇੱਧਰ ਦੇਖੋ ਬੱਸੀਆਂ, ਆਹ ਦੇਖੋ ਕਿੰਨੀ ਵਧੀਆ ਐਚ ਐਫ ਆ ਵੀ। ਫੇਸ ਕੁਆਲਿਟੀ ਦੇਖੋ ਯਾਰ ਕਿੰਨੀ ਸੋਹਣੀ ਆ ਇਹਦੀ, ਚਿੱਟੇ ਮੂੰਹ ਵਾਲੀ ਆ। ਤੇ ਉੱਧਰ ਡੱਬੀ ਖੜੀ ਐਚ ਐਫ ਨੇ ਦੋਨੇ ਹੀ। ਝੋਲੀਆਂ ਇਹਦੀਆਂ ਵੀ ਦਿਖਾ ਦਿੰਦੇ ਆ। ਤੇ ਝੋਲੀ ਝਾਲੀ ਦੇਖੋ ਇਹਦੀ, ਝੋਲੀ ਝਾਲੀ ਇਹਦੀ ਵੀ ਠੀਕ ਆ। ਥਣ ਥੁਣ ਚਾਰ ਨੇ ਪੂਰੇ ਵਧੀਆ, ਵਿੱਥੀ ਵਾਲੇ ਥਣ ਨੇ। ਕੀ ਮੁੱਲ ਕਰਿਆ ਬਾਈ ਦੋਨਾਂ ਦਾ?
ਹਾਂਜੀ,
ਦੋਨਾਂ ਦਾ ਕੀ ਮੁੱਲ ਕਰਿਆ?
ਤੀਹ ਹਜ਼ਾਰ।
ਤੀਹ ਹਜ਼ਾਰ ਦੋਨਾਂ ਦਾ ਕਿ ਇੱਕ ਦਾ?
ਦੋਵਾਂ ਦਾ ਜੀ।
ਦੋਨਾਂ ਦਾ ਤੀਹ ਹਜ਼ਾਰ। ਨੰਬਰ ਬੋਲ ਦੀ।
ਇਕਿਆਸੀ ਚਾਰ ਬਾਹਠ ਡਬਲ ਜ਼ੀਰੋ ਦੋ ਸੌ ਅਠੱਤੀ।
ਹਾਂ, ਹੋ ਜੂ ਮਾਨਤਾਨ?
ਹੋ ਜੂਗਾ ਜੀ।
ਠੀਕ ਆ। ਤੇ ਕਿੰਨੀ ਏਜ ਆ ਦੋਨਾਂ ਦੀ?
ਆਹ ਛੇ ਮਹੀਨਿਆਂ ਦੀ ਆ, ਉਹ ਪੰਜਾਂ ਮਹੀਨਿਆਂ ਦੀ।
ਉਹ ਪੰਜ ਮਹੀਨਿਆਂ ਦੀ ਆ, ਛੇ ਮਹੀਨਿਆਂ ਦੀ ਆ। ਠੀਕ ਆ ਬਾਈ, ਤੀਹ ਹਜ਼ਾਰ ਮੁੱਲ ਕਰਿਆ ਬਾਈ ਨੇ, ਇੱਕ ਦਾ ਪੰਦਰਾਂ ਕਰਿਆ ਤੇ ਬਾਈ ਕਹਿੰਦਾ ਹੋ ਜੂ ਮਾਨਤਾਨ ਹੋ ਜੂ। ਕਰ ਲਿਓ ਸੰਪਰਕ ਜੇ ਇਹ ਚੋਂ ਵੀ ਕੋਈ ਪਸੰਦ ਆਉਂਦੀ ਆ।
ਇਹਦੀ ਬਣਾਈ ਵੀਡੀਓ ਬੜੀ ਪਾਈ ਆ। ਖੀਰੀ ਆ, ਨੌ ਮਹੀਨਿਆਂ ਦੀ ਆ ਜੀ।
ਇਹ ਖੀਰੀ ਆ, ਨੌ ਮਹੀਨਿਆਂ ਦੀ ਆ। ਇਹ ਖੀਰੀ ਆ ਨੌ ਮਹੀਨਿਆਂ ਦੀ ਐਚ ਐਫ। ਝੋਲੀ ਕਿਵੇਂ ਆ?
ਥੋੜੀ ਠੀਕ ਹੈ ਜੀ, ਕਾਲਾ ਥਣ ਲੱਗਿਆ।
ਚਾਰੇ ਥਣ ਨੇ ਪੂਰੇ।
ਹਾਂਜੀ ਹਾਂਜੀ।
ਕਿੰਨਾ ਮੁੱਲ ਕਰਿਆ?
ਇਹਦਾ ਅਠਾਰਾਂ ਹਜ਼ਾਰ ਜੀ।
ਅਠਾਰਾਂ ਹਜ਼ਾਰ। ਕਿੰਨੇ ਦੇਣ ਲੈਣਾ?
ਦੇਣ ਨਾਲ ਹੋ ਜੂ ਦੋ ਹਜ਼ਾਰ ਮਾਨ ਵਿੱਚੋਂ।
ਜਾਣੀ ਪੰਦਰਾਂ ਹੀ ਕਰ ਦੇਗਾ, ਹੋਰ ਵੀ ਹੋ ਜਾਊਗਾ। ਨੰਬਰ ਬੋਲ ਦੇ, ਨੰਬਰ ਬੋਲੀ।
ਸਤਾਨਵੇਂ ਅੱਠ ਦਸ ਪੱਚੀ ਇੱਕ ਚੌਦਾਂ।
ਇੱਕ ਵਾਰੀ ਹੋਰ ਬੋਲ ਦੇ ਵੀਰੇ।
ਸਤਾਨਵੇਂ ਅੱਠ ਦਸ ਪੱਚੀ ਇੱਕ ਚੌਦਾਂ।
ਠੀਕ ਆ, ਧੰਨਵਾਦ। ਲੈ ਬਾਈ YouTube ਤੇ, YouTube ਸੌਂਕੀ ਗਰੇਵਾਲ, ਇੱਕ Dhaliwal Dairy Farm. ਦੇਖੋ ਬਾਈ, ਆ ਝੋਲੀ ਝਾਲੀ ਦੇਖੋ, ਤਾਰੇ ਚਾਰੇ ਥਣ ਲੱਗੇ ਨੇ, ਬਹੁਤ ਸੋਹਣੀ ਆ ਝੋਲੀ ਝਾਲੀ ਵੀ, ਡੱਬੀ ਆ ਗਈ। ਕਰ ਲਿਓ ਸੰਪਰਕ ਇਹਨਾਂ। ਤੇ ਇੱਧਰ ਦੇਖੋ ਫਿਰ, ਇੱਧਰ ਵੀ ਬੱਸੀਆਂ ਖੜੀਆਂ ਨੇ, ਇਹਨਾਂ ਦੀ ਵੀ ਲੈ ਕੇ ਦਿੰਦੇ ਡਿਟੇਲ ਤੁਹਾਨੂੰ ਆ ਗਈ। ਤੇ ਆਹ ਦੇਖੋ, ਆਹ ਦੇਖੋ, ਜਮਾ ਕਾਲੀ ਖੜੀ ਆ ਗਈ, ਜਮਾ ਕਾਲੀ ਆ ਗਈ। ਤੇ ਝੋਲੀ ਝਾਲੀ ਦੇਖੋ ਫਿਰ, ਝੋਲੀ ਝਾਲੀ ਵਧੀਆ, ਇਹਦੇ ਚਾਰੇ ਥਣ ਨੇ, ਇਹਦੇ ਵੀ ਬਿੱਥੀ ਵਾਲੇ ਥਣ ਲੱਗੇ ਹੋਏ ਨੇ। ਕੀ ਮੁੱਲ ਕਰਿਆ ਜੀ ਇਹਦਾ?
ਇਹਦਾ ਚਾਲੀ ਹਜ਼ਾਰ ਵੀਰੇ
ਚਾਲੀ ਹਜ਼ਾਰ। ਕਿੰਨੇ ਦਵੋਗੇ
ਦੇ ਦਾਂਗੇ। ਲਾਓ ਵੀ ਮੁੱਲ ਕੀ ਲਾਉਂਦੇ ਆ ਤੁਸੀਂ?
ਤੁਸੀਂ ਦੱਸੋ?
ਰਸਤਾ ਅਸੀਂ ਤਾਂ ਤੁਸੀਂ ਦੱਸੋ ਮਾੜਾ ਜਿਹਾ।
ਚਾਲੀ ਹਜ਼ਾਰ ਦੀ ਦਵਾਂ ਦਿਆਂ ਮੈਂ ਦਊਂਗਾ ਬਾਈ ਕਹਿੰਦਾ, ਬਾਕੀ ਮੁੱਲ ਲਾਓ, ਕਿੰਨਾ ਲਾਓਗੇ ਉਨੇ ਹੀ ਲੱਗ ਜੂਗਾ ਮੁੱਲ ਇਹਦਾ। ਤੇ ਤੁਸੀਂ ਦੇਖ ਸਕਦੇ ਹੋ। ਲੈ ਵੀ ਮਿੱਤਰੋ, ਤੁਹਾਨੂੰ ਨਾ ਜਗਰਾਵਾਂ ਮੰਡੀ ਤੇ ਆ ਤੇਈ ਤਰੀਕ ਵਾਲੀ ਤੇ ਤੇ ਮਿੱਤਰੋ ਤੁਹਾਨੂੰ ਬੱਸੀਆਂ ਦਿਖਾ ਰਹੇ ਆ ਇੱਧਰ। ਸਪੈਸ਼ਲ ਬੱਸੀਆਂ ਦੇ ਗਾਵਾਂ ਦੀ ਖਾਤਰ ਮੰਡੀ ਲੱਗਦੀ ਆ ਇਹ, ਤੁਹਾਨੂੰ ਪਤਾ। ਤੇ ਬੱਸੀਆਂ ਦੀ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ, ਪੁੱਛਦੇ ਆ। ਦੇਖੋ ਕਿੰਨੀਆਂ ਬੱਸੀਆਂ ਖੜੀਆਂ ਨੇ, ਕਿੰਨੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਖੜੀਆਂ ਨੇ। ਕਿਸੇ ਬੱਸੀ ਦੀ ਲੈਂਦੇ ਆ ਡਿਟੇਲ ਆਪਾਂ। ਜਿਵੇਂ ਆਹ ਦੋ ਬੱਸੀਆਂ ਖੜੀਆਂ ਨੇ, ਜਿਵੇਂ ਆਹ ਆਹ ਦੇਖੋ, ਆਹ ਬੱਸੀ ਖੜੀ ਆ ਇੱਕ ਤੇ ਉੱਧਰ ਇੱਕ ਕਾਲੀ ਖੜੀ ਆ। ਬਾਈ ਤੋਂ ਪੁੱਛਦੇ ਆ ਕੀ। ਦੇਖੋ ਕਰਾਂ, ਇੱਕ ਕਾਲੀ ਬੱਸੀ ਆਹ ਖੜੀ ਆ, ਇਹ ਤੋਂ ਪੁੱਛਾਂਗੇ ਬਾਈ ਤੋਂ ਕੀ ਡਿਟੇਲ ਆ, ਕਿੰਨੀ ਉਮਰ ਦੀ ਆ ਇਹ, ਕੀ ਮੁੱਲ ਕਰਦਾਗਾ। ਤੇ ਥਣ ਥੁਣ ਦੇ ਥਣ ਥੁਣ ਦੇਖ ਲਓ ਕਰਾਂ, ਥਣ ਥੁਣ ਦੇਖ ਲਓ ਕਰਾਂ, ਚਾਰੇ ਥਣ ਥੁਣ ਦੇਖ ਸਕਦੇ ਹੋ, ਇੱਧਰ ਦੇਖ ਸਕਦੇ ਹੋ ਤੇ ਥਣ ਥੁਣ ਦੇਖ ਸਕਦੇ ਹੋ ਤੁਸੀਂ, ਵਧੀਆ ਇਹਦੇ। ਕੀ ਹਾਲ ਆ ਵੀਰੇ?
ਵਧੀਆ ਜੀ।
ਤੇ ਕੀ ਮੁੱਲ ਰੱਖਿਆ ਬੱਸੀਆਂ ਦਾ?
ਮੁੱਲ ਪੈਂਤੀ ਹਜ਼ਾਰ ਜੀ ਇੱਕ ਦਾ।
ਪੈਂਤੀ ਹਜ਼ਾਰ ਇੱਕ ਦਾ। ਕਿੰਨੀ ਏਜ ਆ ਦੋਨਾਂ ਦੀ?
ਸਾਲ ਸਾਲ ਦੀਆਂ ਜੀ ਖੀਰੀਆਂ ਵੱਛੀਆਂ।
ਦੋਨੇ ਸਾਲ ਸਾਲ ਦੀਆਂ ਖੀਰੀਆਂ ਨੇ ਯਾਨੀ।
ਹਾਂਜੀ।
ਠੀਕ ਆ, ਪੈਂਤੀ ਹਜ਼ਾਰ ਇੱਕ ਦਾ ਦੋਨਾਂ ਦਾ।
ਇੱਕ ਦਾ ਪੈਂਤੀ ਹਜ਼ਾਰ। ਦੋਨਾਂ ਦਾ ਦੇ ਦਾਂਗੇ ਪੰਜਾਹ ਹਜ਼ਾਰ ਦੀ ਜੋੜੀ।
ਦੋਨਾਂ ਦੀਆਂ ਪੰਜਾਹ ਜਾਂ ਪੰਜਾਹ ਦੀ ਊਂ ਬਣਦੀ ਆ ਸੱਤਰ ਦੀ, ਹਨਾ? ਊਂ ਸੱਤਰ ਦੀ, ਪੰਜਾਹ ਦੀ ਦੇਣੀ ਆ।
ਹਾਂ, ਪੰਜਾਹ ਦੀ ਦੇ ਦਾਂਗੇ।
ਨੰਬਰ ਬੋਲ ਦੇ।
ਨੰਬਰ ਚੁਰਾਸੀ ਤਿੰਨ ਸੌ ਅਠੱਤਰ ਤਰੇਹਠ ਜ਼ੀਰੋ ਸੱਤਰ।
ਹਾਂ, ਇੱਕ ਵਾਰੀ ਹੋਰ ਬੋਲ ਦੇ।
ਚੁਰਾਸੀ ਤਿੰਨ ਸੌ ਅਠੱਤਰ ਤਰੇਹਠ ਜ਼ੀਰੋ ਸੱਤਰ।
ਠੀਕ ਆ, ਧੰਨਵਾਦ। ਲੈ ਵੀ ਮਿੱਤਰੋ, ਆਹ ਬੱਸੀਆਂ ਜੇ ਕਿਸੇ ਨੂੰ ਪਸੰਦ ਆਉਂਦੀਆਂ, ਦੋਨਾਂ ਤੋਂ ਨੰਬਰ ਲੈ ਕੇ ਦੇਤਾ, ਇੱਕ ਕਾਲੀ ਇੱਕ ਡੱਬੀ ਦੇ, ਉਹਨੇ ਐਚ ਐਫ ਨੇ। ਬਾਈ ਨਾਲ ਕਰ ਲਿਓ ਸੰਪਰਕ। ਤੇ ਨੰਬਰ ਤੁਹਾਨੂੰ ਲੈ ਕੇ ਦੇਤਾ। ਜਿਵੇਂ ਆਹ ਬੱਸੀ ਹੈ ਇੱਧਰ, ਆਹ ਤੁਸੀਂ ਕਾਲੀ ਬੱਸੀ ਦੇਖ ਸਕਦੇ ਹੋ।
ਇਹਦਾ ਕੀ ਮੁੱਲ ਕਰਿਆ ਬਾਈ?
ਇਹ ਤਾਂ ਬਾਰਾਂ ਹਜ਼ਾਰ ਜੀ।
ਬਾਰਾਂ ਹਜ਼ਾਰ।
ਹਾਂਜੀ, ਖੀਰੀ ਇਹ ਨੌ ਮਹੀਨੇ ਦੀ ਹੈ ਜੀ।
ਕਿੰਨੀ ਏਜ ਆ ਦੀ? ਨੌ ਮਹੀਨਿਆਂ ਦੀ ਖੀਰੀ ਆ। ਕਿੰਨੇ ਦੇਣੀ ਆ?
ਇਹ ਨੌ ਹਜ਼ਾਰ ਦੀ ਦੇ ਦਾਂਗੇ।
ਨੰਬਰ ਬੋਲ ਦਿਓ।
ਸਤਾਨਵੇਂ ਅੱਠ ਗਿਆਰਾਂ ਸਤਵੰਜਾ ਪੰਜ ਪੈਂਹਠ।
ਰਿਪੀਟ, ਦੁਬਾਰੇ ਦੁਬਾਰੇ ਨੰਬਰ ਬੋਲ ਦਿਓ, ਰਿਪੀਟ ਕਰੋ।
ਐਚ ਐਫ ਸਤਾਨਵੇਂ ਅੱਠ ਗਿਆਰਾਂ ਸਤਵੰਜਾ ਪੰਜ ਪੈਂਹਠ।
ਠੀਕ ਆ। ਐਚ ਐਫ ਹੈ ਨਾ?
ਹਾਂਜੀ,
ਐਚ ਐਫ ਆ ਬਾਈ, ਨੌ ਮਹੀਨਿਆਂ ਦੀ ਆ। ਤੇ ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ ਜੇ ਆਹ ਨੰਬਰ ਬੱਸੀ ਪਸੰਦ ਆਉਂਦੀ ਆ। ਤੇ ਆਹ ਕਿੰਨੇ ਮਹੀਨਿਆਂ ਦੀ ਆ ਬਾਈ?
ਇਹ ਵੀਰੇ ਨੌ ਮਹੀਨੇ ਦੀ ਆ।
ਇਹ ਵੀ ਨੌ ਮਹੀਨਿਆਂ ਦੀ ਆ।
ਹਾਂਜੀ।
ਕੀ ਮੁੱਲ ਕਰਿਆ ਇਹਦਾ?
ਇਹਦਾ ਵੀਰੇ ਸੱਤ ਹਜ਼ਾਰ।
ਖੀਰੀ ਆ ਵੀ ਹਨਾ?
ਖੀਰੀ ਆ।
ਐਚ ਐਫ ਆ ਵੀ।
ਹਾਂਜੀ।
ਤੇ ਦੇਣੀ ਕਿੰਨੇ ਦੀ ਆ?
ਸੱਤ ਦੀ ਦੇ ਦਾਂਗੇ।
ਕਿੰਨੇ ਦੀ?
ਸੱਤ ਦੀ ਦੇ ਦਾਂਗੇ।
ਸੱਤ ਦੀ ਜਸ ਨੌ ਆ।
ਹਾਂਜੀ।
ਨੰਬਰ
ਨੰਬਰ ਬਾਹਠ ਅੱਠ ਉਨਤਾਲੀ ਜ਼ੀਰੋ ਚੁਰੰਜਾ ਸਤਾਈ।
ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੌ ਉਨਤਾਲੀ ਜ਼ੀਰੋ ਚੁਰੰਜਾ ਸਤਾਈ।
ਠੀਕ ਆ, ਧੰਨਵਾਦ। ਲੈ ਬਾਈ, ਆ ਤਿੰਨ ਚਾਰ ਬੱਸੀਆਂ ਤੁਹਾਨੂੰ ਡਿਟੇਲ ਲੈ ਕੇ ਦੇਤੀ। ਜੇ ਇਹਨਾਂ 'ਚ ਕੋਈ ਵੀ ਬੱਸੀ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਸੰਪਰਕ। ਆਜੋ, ਹੋਰ ਵੀ ਦਿਖਾਉਣੇ ਆ ਤੁਹਾਨੂੰ। ਆ ਵੀ ਇਹ ਜਰਸੀ ਆ, ਇਹ ਪੰਜਾਬ ਵਾਲੀ ਆ।
ਇਹ ਜਰਸੀ ਆ ਜੀ, ਪੰਜਾਬ ਵਾਲੀ।
ਕੀ ਮੁੱਲ ਕਰਿਆ ਇਹਦਾ?
ਇਹ ਤਾਂ ਬਾਰਾਂ ਜੀ।
ਇਹਦਾ ਬਾਰਾਂ। ਕਿੰਨੇ ਦੇਣੀ ਆ?
ਇਹ ਸਾਢੇ ਪੰਜਾਂ ਮਹੀਨਿਆਂ ਦੀ ਹੈ।
ਕਿੰਨੇ ਦੀ ਦੇਣੀ ਆ?
ਇਹ ਦੇ ਦਾਂਗੇ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ, ਸਾਢੇ ਪੰਜ ਮਹੀਨਿਆਂ ਦੀ ਆ।
ਇਹਦੀ ਝੋਲ, ਹਾਂਜੀ, ਇਹਦੀ ਝੋਲੀ ਬਹੁਤ ਆ, ਬਾਹਲੀ ਜ਼ਿਆਦਾ।
ਝੋਲੀ ਵਧੀਆ ਗਈ ਇਹਦੀ। ਦੇਖੋ ਆਦਾ ਮਿੱਤਰ, ਝੋਲੀ ਦਿਖਾ ਦਿੰਦੇ ਤੁਹਾਨੂੰ ਇਹਦੀ। ਦੇਖੋ ਕਰਾਂ, ਝੋਲੀ ਤੁਸੀਂ ਦੇਖ ਸਕਦੇ ਹੋ। ਤੇ ਥਣ ਤੁਹਾਨੂੰ ਵਧੀਆ ਲੱਗੇ ਹੋਏ ਨੇ, ਦਿੱਤੀ ਆ ਥਣ ਨੇ ਵਧੀਆ, ਝੋਲੀ ਝਾਲੀ ਵਧੀਆ ਗਈ। ਜਰਸੀ ਆ ਪੰਜਾਬ ਵਾਲੀ। ਬਾਈ ਵੀ ਦੋ ਲੈ ਕੇ ਆਇਆ, ਕਰ ਲਿਓ ਸੰਪਰਕ ਬਾਈ ਨਾਲ। ਤੇ ਆਹ ਬੱਚੀ ਦੇਖੋ ਇੱਕ, ਬਾਈ ਅੱਠ ਹਜ਼ਾਰ ਰੁਪਈਆ ਮੰਗਦਾ ਇਹਦਾ, ਆਹ ਬੱਸੀ ਦਾ। ਬਾਰਾਂ ਮਹੀਨਿਆਂ ਦੀ ਕਹਿੰਦਾ, ਅੱਠ ਹਜ਼ਾਰ ਰੁਪਈਆ ਮੰਗਦਾ, ਬਾਕੀ ਛੇ ਛੇ ਦੀ ਦੇ ਦੂ, ਪੰਜ ਛੇ ਦੀ ਦੇ ਦੂਗਾ। ਥਣ ਥੁਣ ਵਧੀਆ ਨੇ ਇਹਦੇ। ਥਣ ਥੁਣ ਦੇਖੋ ਕਰਾਂ, ਥਣ ਥੁਣ ਵਧੀਆ ਨੇ, ਥਣ ਥੁਣ ਬਹੁਤ ਵਧੀਆ ਲੱਗੇ ਹੋਏ ਨੇ। ਕਿੰਨਾ? ਅੱਠ ਹਜ਼ਾਰ ਰੁਪਈਆ? ਅੱਠ ਮੰਗਦਾ, ਅੱਠ ਬਾਰਾਂ ਮਹੀਨਿਆਂ ਦੀ ਆ।
ਅੱਠ ਹਜ਼ਾਰ ਰੁਪਏ। ਬਾਰਾਂ ਮਹੀਨੇ।
ਨੰਬਰ ਬੋਲੀ ਮਾੜਾ ਜਿਹਾ।
ਇਕਿਆਸੀ ਨੌ ਸੌ ਸੱਠ ਪਚਾਸੀ ਦੋ ਸੌ ਤਿੰਨ।
ਹਾਂ ਠੀਕ ਆ, ਇਕਿਆਸੀ ਨੌ ਸੌ ਸੱਠ ਪਚਾਸੀ ਦੋ ਸੌ ਤਿੰਨ ਨੰਬਰ ਆ। ਜੇ ਆਹ ਬੱਸੀ ਪਸੰਦ ਆਉਂਦੇ ਆ, ਬਾਈ ਨੂੰ ਕਰ ਲਓ ਸੰਪਰਕ। ਤੇ ਇੱਧਰ ਆਹ ਬੱਸੀਆਂ ਦੇਖੋ, ਆਹ ਬੱਸੀ ਦੇਖੋ ਇੱਕ, ਇੱਧਰ ਕਾਲੀ ਖੜੀ ਆ ਗਈ। ਤੇ ਕਿੰਨੀ ਏਜ ਆ ਬਈ ਇਹਨਾਂ ਦੀ?
ਇਹਦੀ ਚਾਰ ਮਹੀਨੇ ਜੀ, ਇਹਦੀ ਛੇ ਮਹੀਨੇ।
ਇਹਦੀ ਛੇ ਆ, ਇਹਦੀ ਚਾਰ ਆ। ਕੀ ਮੁੱਲ ਕਰਦਾ ਦੋਨਾਂ ਦਾ?
ਮੁੱਲ ਤਾਂ ਤੀਹ ਹਜ਼ਾਰ ਕਰਦੇ ਜੀ ਜੋੜੇ ਜੋੜੇ ਦਾ।
ਜੋੜੇ ਦਾ ਕਿੰਨੇ ਦੇਣੀਆਂ ਨੇ?
ਅਠਾਈ ਹਜ਼ਾਰ ਦੀਆਂ ਦੇ ਦਾਂਗੇ।
ਨੰਬਰ ਬੋਲੀ
ਬਿਆਸੀ ਤਰਾਸੀ ਚੁਰਾਸੀ ਅਠਾਨਵੇਂ ਪੰਦਰਾਂ।
ਇੱਕ ਵਾਰੀ ਹੋਰ ਬੋਲ ਦੇ।
ਬਿਆਸੀ ਤਰਾਸੀ ਚੁਰਾਸੀ ਅਠਾਨਵੇਂ ਪੰਦਰਾਂ।
ਠੀਕ ਆ। ਲੈ ਬਈ, ਆ ਬੱਸੀਆਂ ਦੋਨਾਂ ਦੇ ਪਸੰਦ ਆਉਂਦੀਆਂ ਨਾ, ਬਾਈ ਨਾਲ ਕਰ ਲੈ ਸੰਪਰਕ। ਝੋਲੀ ਝਾਲੀ ਇਹਦੀ ਵੀ ਵਧੀਆ ਗਈ, ਇਹਦੇ ਵੀ ਥਣ ਤੁਹਾਨੂੰ ਵਧੀਆ ਲੱਗੇ ਨੇ, ਚਾਰੇ ਥਣ ਨੇ। ਆਇਓ ਤੁਹਾਨੂੰ ਹੋਰ ਵੀ ਦਿਖਾਉਣੇ ਆ।
ਇਹਨੂੰ ਵੀ ਕੱਢਿਓ ਜੀ ਇੱਧਰ ਨੂੰ, ਕੱਢਿਓ ਇੱਧਰ ਨੂੰ ਇਹਨਾਂ ਨੂੰ। ਲਓ ਵੀ ਆਹ ਦੋ ਦੋ ਬੱਸੀਆਂ ਨੇ, ਇੱਕ ਜਰਸੀ ਆ, ਇੱਕ ਡੱਬੀ ਆ। ਤੇ ਇਹ ਵੀ ਦੇਖੋ ਤੁਸੀਂ, ਝੋਲੀ ਝਾਲੀ ਇਹਦੀ ਵੀ ਦੇਖੋ ਕਰਾ, ਝੋਲੀ ਝਾਲੀ ਇਹਦੀ ਵੀ ਸਾਫ ਸੁਥਰੀ ਆ। ਤੇ ਆ ਦੂਜੀ ਦਿਖਾਉਣੇ ਆ, ਤੇ ਇਹਦੀ ਵੀ ਝੋਲੀ ਵਧੀਆ ਗੀ। ਕਿੰਨੇ ਕਿੰਨੇ ਟਾਈਮ ਦੀ ਨੇ ਜੀ ਇਹ?
ਆਹ ਅੱਠਾਂ ਮਹੀਨਿਆਂ ਦੀ ਅਸੀਂ।
ਆਹ ਅੱਠਾਂ ਦੀ ਆ, ਉਹ ਛੇ ਦੀ ਆ। ਕੀ ਮੁੱਲ ਕਰਦੇ ਹੋ ਜੀ?
ਇਹ ਜੋੜੇ ਦਾ ਆਪਾਂ ਬੱਤੀ ਹਜ਼ਾਰ ਕਰਦੇ।
ਦੇਣੀ ਆ ਜੀ?
ਇੱਥੇ ਹੀ ਦੇ ਦਿਆਂਗੇ ਤੀਹ ਦੂ ਦੀਆਂ।
ਤੀਹ ਦੀਆਂ। ਨੰਬਰ ਬੋਲਿਓ।
ਛਿਆਨਵੇਂ ਪੰਜ ਇਕੱਤੀ ਚੌਵੀ ਦੋ ਸੌ ਛੱਬੀ।
ਇੱਕ ਵਾਰੀ ਹੋਰ ਬੋਲਿਓ।
ਛਿਆਨਵੇਂ ਪੰਜ ਇਕੱਤੀ ਚੌਵੀ ਦੋ ਸੌ ਛੱਬੀ।
ਠੀਕ ਆ, ਧੰਨਵਾਦ। ਲਓ ਜੀ, ਆਹ ਦੋਨਾਂ ਚੋਂ ਪਸੰਦ ਆਉਂਦੀਆਂ ਬਾਈ ਕਹਿੰਦਾ ਤੀਹ ਹਜ਼ਾਰ ਦੇ ਦੇ ਦਾਂਗੇ। ਕਰ ਲਿਓ ਸੰਪਰਕ ਬਾਈ ਨਾਲ। ਆ ਜਾਓ, ਤੁਹਾਨੂੰ ਹੋਰ ਵੀ ਦਿਖਾਉਣੇ ਆ। ਤੇ ਬੱਸੀਆਂ ਬਹੁਤ ਖੜੀਆਂ ਨੇ, ਦੇਖੋ ਬੱਸੀਆਂ ਹੀ ਬੱਸੀਆਂ ਖੜੀਆਂ ਨੇ ਇੱਥੇ।
ਪਿੰਡ ਤਾਂ ਢਿੱਲ ਵਾਲਾ ਸਾਡਾ।
ਦੇਖੋ ਕਰਾ ਬਈ, ਬੱਸੀਆਂ ਬਹੁਤ ਖੜੀਆਂ ਨੇ। ਬੱਸੀਆਂ ਆਪਦੇ ਟੌਪ ਦੀਆਂ ਨਾ ਦੇਖ ਕੇ ਲੈ ਜਾ ਕਰੋ ਜੇ ਕੋਈ ਪਸੰਦ ਆਉਂਦੀਆਂ ਨੇ। ਹੋਰ ਬਾਕੀ ਤੁਹਾਨੂੰ ਕਿੰਨੀਆਂ ਬੱਸੀਆਂ ਡਿਟੇਲ ਲੈ ਕੇ ਦੇਤੀ, ਜੇ ਕੋਈ ਪਸੰਦ ਆਉਂਦੀ ਆ ਕਰ ਲਿਓ ਉਹਨਾਂ ਨਾਲ ਸੰਪਰਕ।
ਕਿਹੜੀ ਬਾਈ?
ਦੇਖਿਓ ਆਹ ਬੱਸੀ ਦੇਖੋ ਕਰਾ। ਬਾਪੂ ਕਿੰਨੇ ਟਾਈਮ ਦੀ ਆ? ਕਿੰਨੇ ਟਾਈਮ ਦੀ ਆ?
ਇਹ ਮੁੰਡੇ ਨੂੰ ਪਤਾ।
ਓਕੇ। ਤੇ ਦੇਖੋ ਆਹ ਬੱਸੀ, ਤੇ ਹੋਰ ਵੀ ਦਿਖਾਉਣੇ ਆ ਜਾਓ ਤੁਹਾਨੂੰ। ਦੇਖੋ ਆਹ ਬੱਸੀ ਦੇਖੋ, ਥਣ ਥੁਣ ਦੇ ਜੇ ਬਾਹਲੀ ਨਿੱਕੇ ਨਿੱਕੇ ਜਿਹੇ ਨੇ ਥਣ, ਤੁਸੀਂ ਦੇਖ ਸਕਦੇ ਹੋ। ਡੱਬੀ ਆ ਵੀ। ਕੀ ਮੁੱਲ ਕਰਿਆ ਬਾਈ ਇਹਦਾ?
ਇਹਦਾ ਨੌ ਹਜ਼ਾਰ ਨੌ ਹਜ਼ਾਰ ਜੀ।
ਹੈ ਨੌ ਹਜ਼ਾਰ। ਕਿੰਨੇ ਟਾਈਮ ਦੀ ਆ?
ਉਹ ਕੋਈ ਸਾਲ ਖੰਡ ਦੀ।
ਸਾਲ ਖੰਡ ਦੀ ਆ। ਨੌ ਹਜ਼ਾਰ ਬਾਈ ਮੁੱਲ ਕਰਦਾ ਬਾਈ, ਸਾਲ ਖੰਡ ਦੀ ਆ। ਨੰਬਰ ਬੋਲੀ ਮਾੜਾ ਜਿਹਾ।
ਆਪਣਾ ਜੀ ਬਿਆਸੀ ਛੇ ਤਰਤਾਲੀ ਜ਼ੀਰੋ ਪਚਾਨਵੇਂ ਚੁਰਾਸੀ
ਬਿਆਸੀ ਛੇ ਤਰਤਾਲੀ ਜ਼ੀਰੋ ਪਚਾਨਵੇਂ ਚੁਰਾਸੀ।
ਚੁਰਾਸੀ।
ਲੈ ਬਈ ਆ ਕਰ ਲਿਓ ਸੰਪਰਕ ਆ, ਬੱਸੀ ਪਸੰਦ ਆਉਂਦੀ ਆ ਕਿਸੇ ਨੂੰ, ਸਾਲ ਖੰਡ ਦੀ ਆ ਬਾਈ ਕਹਿੰਦਾ। ਤੇ ਹੋਰ ਵੀ ਦਿਖਾਉਣੇ ਆ ਜੋ ਤੁਹਾਨੂੰ।
ਨਹੀਂ ਹੋ ਗਿਆ ਮੁੰਡਾ ਦੂਜਾ, ਉਹਦਾ ਪਹਿਲਾਂ ਉਹ ਲੈ ਗਿਆ ਉਧਰ, ਫੇਰ ਇੱਧਰ ਨੂੰ।
ਆਹ ਬੱਸੀ ਦੇਖੋ ਕਰਾ।
ਕਹਿੰਦਾ ਪਹਿਲਾਂ ਲਿਖਾ ਕੇ ਫੇਰ ਪੈਸੇ ਦੇਵਾਂਗੇ। ਮੈਂ ਕਿਹਾ ਐਂ ਕਿਵੇਂ ਹੁੰਦਾ ਹੁੰਦਾ? ਮੈਂ ਕਿਹਾ ਐਂ ਕਿਵੇਂ ਹੁੰਦਾ ਹੁੰਦਾ?
ਇਹ ਕਿੰਨੇ ਟਾਈਮ ਦੀ ਆ ਜੀ? ਕਿੰਨੇ ਟਾਈਮ ਦੀ ਆ?
ਇਹ ਇਹ ਵੀਰੇ ਯਾਰ ਹੈਗੀ ਆ ਦਸਾਂ ਕੁ ਮਹੀਨਿਆਂ ਦੀ ਆ ਯਾਰ।
ਦਸ ਮਹੀਨਿਆਂ ਦੀ ਆ। ਕਿੰਨਾ ਮੁੱਲ ਕਰਿਆ ਇਹਦਾ?
ਮੁੱਲ ਦਾ ਵੀਰੇ ਜਿੰਨਾ ਮਰਜ਼ੀ ਕਰਾ ਲਾ, ਆਪਾਂ ਪੰਦਰਾਂ ਹਜ਼ਾਰ ਦੀ ਦੇ ਦੇ।
ਪੰਦਰਾਂ ਹਜ਼ਾਰ ਦੀ ਦੇਣੀ ਆ।
ਹਾਂ।
ਨੰਬਰ ਬੋਲੀ।
ਅਠਾਸੀ ਸੱਤ ਉਨੱਤੀ ਸਤਾਸੀ ਤਿੰਨ ਇਕੱਤੀ।
ਓਕੇ, ਲੈ ਵੀ ਆਹ ਨੰਬਰ ਤੇ ਸੰਪਰਕ ਕਰ ਲਿਓ ਜੇ ਆਹ ਬੱਸੀ ਪਸੰਦ ਆਉਂਦੀ ਆ। ਬਾਈ ਦਾ ਨੰਬਰ ਲੈ ਕੇ ਦੇਤਾ। ਆਹ ਬੱਸੀ ਦੇਖੋ ਬਾਈ ਇੱਕ ਚਿੱਟੀ। ਕਿੰਨੀ ਏਜ ਆ ਬਾਈ ਇਹਦੀ?
ਹੈਗੀ ਆ ਵੀਰੇ ਇਹਦੀ ਸੱਤ ਮਹੀਨੇ ਦੀ ਹੈ।
ਸੱਤ ਮਹੀਨਿਆਂ ਦੀ ਆ। ਤੇ ਦੇਖੋ ਬਾਈ ਜਰਾ ਵਧੀਆ ਨੇ, ਥਣ ਥੁਣ ਲੱਗੇ ਹੋਏ ਨੇ। ਕੀ ਮੁੱਲ ਕਰਿਆ ਬਾਈ?
ਮੁੱਲ ਤਾਂ ਵੀਰੇ ਬਾਈ ਹਜ਼ਾਰ ਹੈ ਜੀ।
ਬਾਈ ਹਜ਼ਾਰ। ਕਿੰਨੀ ਦੇਣੀ ਆ?
ਲੈ ਜਾਓ ਕਿੰਨੇ ਮਰਜ਼ੀ ਚ।
ਦੱਸੋ, ਆਪਾਂ ਵੀਡੀਓ ਬਣਾਉਂਦੇ ਆ।
ਦੇ ਦਾਂਗੇ ਵੀਰੇ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ ਦੀ ਦੇ ਦਾਂਗੇ। ਬਾਈ ਮੁੱਲ ਕਰਿਆ। ਨੰਬਰ ਬੋਲੀ।
ਬਾਹਠ ਅੱਠ ਸੌ ਪੰਜ ਉਣਹੱਤਰ ਤਿੰਨ ਸਤੱਤਰ ਵੀਰੇ।
ਬਾਹਠ ਅੱਠ ਸੌ ਪੰਜ ਉਣਹੱਤਰ ਤਿੰਨ ਸਤੱਤਰ।
ਉਣਹੱਤਰ ਤਿੰਨ ਸਤੱਤਰ।
ਲਓ ਵੀ ਮਿੱਤਰੋ, ਜੇ ਆਹ ਬੱਸੀ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਦਾ, ਬਾਈ ਨਾਲ ਕਰ ਲਿਓ ਸੰਪਰਕ। ਇਹਦਾ ਕੀ ਮੁੱਲ ਕਰਿਆ ਬਾਈ?
ਇਹਦਾ ਭਾਈ ਅੱਠ ਹਜ਼ਾਰ।
ਕਿੰਨੀ ਏਜ ਆ ਇਹਦੀ?
ਸੱਤਾਂ ਮਹੀਨਿਆਂ ਦੀ ਹੈ ਭਾਈ।
ਸੱਤਾਂ ਦੀ। ਠੀਕ ਆ। ਥਣ ਥੁਣ ਕਿਵੇਂ ਨੇ ਇਹਦੇ?
ਹਾਂ, ਦੇਖ ਲਾ।
ਥਣ ਥੁਣ ਦੇਖੋ ਕਰਾਂ, ਚਾਰੇ ਥਣ ਨੇ, ਵਧੀਆ ਮੋਟੇ ਥਣ ਨੇ ਵਿੱਥੀ ਵਾਲੇ। ਨੰਬਰ ਬੋਲੀ ਮਾੜਾ ਜਿਹਾ ਨੰਬਰ।
ਨੜਿਨਵੇਂ ਇੱਕ ਚੁਤਾਲੀ ਤਰਿਆਨਵੇਂ ਪੰਜ ਛੱਤੀ ਪੰਜ ਛੱਤੀ।
ਨੜਿਨਵੇਂ ਇੱਕ ਚੁਤਾਲੀ ਤਿਰਾਨਵੇਂ ਪੰਜ ਛੱਤੀ। ਬਾਈ ਨਾਲ ਕਰ ਲਿਓ ਸੰਪਰਕ ਬਾਈ, ਆਹ ਬੱਸੀ ਜੇ ਪਸੰਦ ਆਉਂਦੀ ਆ। ਬਾਕੀ ਬੱਸੀਆਂ ਦਾ ਬਾਈ ਬਹੁਤ ਨੇ, ਜਿੰਨੀਆਂ ਮਰਜ਼ੀ ਦਿਖਾਈ ਜਾਈਏ ਤੁਹਾਨੂੰ। ਤੇ ਘੱਟੋ ਘੱਟ ਸੱਤ ਅੱਠ ਬੱਸੀਆਂ ਤੁਹਾਨੂੰ ਡਿਟੇਲ ਲੈ ਕੇ ਦੇਤੀ, ਜੇ ਕੋਈ ਪਸੰਦ ਆਉਂਦੀ ਆ ਕਰ ਲਿਓ ਸੰਪਰਕ। ਬਾਕੀ ਜਗਰਾਵਾਂ ਮੰਡੀ ਤੇ ਪਹੁੰਚ ਕੇ ਤੁਸੀਂ ਬੱਸੀਆਂ ਖਰੀਦ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਉਹ ਸਮਾਧ ਤੋਂ ਪਹਿਲਾਂ ਹੀ।